ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੀ ਹੋਵੋਗੇ। ਆਪਾਂ ਗੱਲ ਕਰਦੇ ਆਂ Nifty mid cap ਬਾਰੇ ਵੀ 3 ਜੂਨ ਨੂੰ Nifty mid cap ਦੀ ਕੀ ਪੋਜੀਸ਼ਨ ਹੋ ਸਕਦੀ ਹੈ। ਇਲੈਕਸ਼ਨ ਦਾ ਟਾਈਮ ਹੈ, ਥੋੜਾ ਧਿਆਨ ਨਾਲ ਟ੍ਰੇਡ ਕਰਨਾ, ਆਪਣੇ ਕੈਪੀਟਲ ਨੂੰ ਸੇਵ ਰੱਖਣਾ ਤੁਸੀਂ, ਕਿਉਂਕਿ ਸੈਂਟਰ ਦੇ ਵਿੱਚ ਫਿਰ ਤੋਂ ਮੋਦੀ ਸਰਕਾਰ ਬਣਨ ਦੇ ਚਾਂਸ ਨੇ। ਮਾਰਕੀਟ ਇੱਕਦਮ ਉੱਤੇ ਵੀ ਜਾ ਸਕਦੀ ਹੈ ਤੇ ਥੱਲੇ ਵੀ ਆ ਸਕਦੀ ਹੈ, ਤਾਂ ਥੋੜਾ ਧਿਆਨ ਨਾਲ ਟ੍ਰੇਡ ਕਰਨਾ ਹੈ। ਚਲੋ ਦੇਖਦੇ ਹਾਂ ਆਪਾਂ Nifty mid cap ਦੀ 3 ਜੂਨ ਨੂੰ ਕੀ ਪੋਜੀਸ਼ਨ ਹੋ ਸਕਦੀ ਹੈ, ਆਪਾਂ ਕਿਵੇਂ ਟ੍ਰੇਡ ਕਰ ਸਕਦੇ ਹਾਂ। ਜੇ ਤੁਸੀਂ ਕਾਲ ਸਾਈਡ ਟ੍ਰੇਡ ਕਰਨਾ ਤਾਂ ਤੁਹਾਨੂੰ ਦੇਖਣਾ ਪੈਣਾ ਵੀ ਮਾਰਕੀਟ 11,420 ਦਾ ਬ੍ਰੇਕਆਊਟ ਦੇਵੇ ਤਾਂ ਤੁਸੀਂ ਦੇਖਣਾ ਵੀ 11,480 ਤੱਕ ਤੁਸੀਂ ਦੇਖ ਸਕਦੇ ਹੋ ਪਹਿਲਾ ਟਾਰਗੇਟ। ਦੂਜਾ ਟਾਰਗੇਟ ਤੁਸੀਂ ਦੇਖੋਗੇ ਵੀ ਮਾਰਕੀਟ 11,500 ਦਾ ਬ੍ਰੇਕਆਊਟ ਦਿੰਦੀ ਹੈ ਤਾਂ ਤੁਸੀਂ 11,600 ਤੱਕ ਦੇਖ ਸਕਦੇ ਹੋ, ਠੀਕ ਹੈ। ਇਹ ਛੋਟੇ ਛੋਟੇ ਲੈਵਲ ਨਿਕਲ ਕੇ ਆਉਂਦੇ ਨੇ, ਕਿਉਂਕਿ ਇਹਦੇ ਵਿੱਚ ਥੋੜਾ ਰਿਸਕੀ ਹੁੰਦਾ, ਇਸ ਲਈ ਧਿਆਨ ਨਾਲ ਟ੍ਰੇਡ ਕਰਨਾ। ਸਿਰਫ ਸਪੋਰਟ ਤੇ ਹੀ ਤੁਸੀਂ ਬ੍ਰੇਕਆਊਟ ਤੇ ਹੀ ਟ੍ਰੇਡ ਕਰਨਾ, ਬਿਨਾਂ ਬ੍ਰੇਕਆਊਟ ਤੋਂ ਤੁਸੀਂ ਟ੍ਰੇਡ ਨਹੀਂ ਕਰਨੀ, ਇਸ ਲਈ ਅਵੋਇਡ ਕਰਨਾ ਤੁਸੀਂ। ਜੇ ਤੁਸੀਂ ਪੀਰ ਸਾਈਡ ਟ੍ਰੇਡ ਕਰਨੀ ਹੈ ਤਾਂ ਤੁਸੀਂ ਦੇਖਣਾ ਵੀ ਮਾਰਕੀਟ 11,300 ਦਾ ਬ੍ਰੇਕ ਡਾਊਨ ਦੇਵੇ। ਬ੍ਰੇਕ ਡਾਊਨ ਬ੍ਰੇਕਆਊਟ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ 11,200 ਦਾ ਪਹਿਲਾ ਟਾਰਗੇਟ ਨਿਕਲ ਕੇ ਆਉਂਦਾ। ਤੁਸੀਂ 20 20 25 25 ਪੁਆਇੰਟਾਂ ਦੇ ਸਕੈਲਪ ਕਰਦੇ ਜਾਣਾ, ਟ੍ਰੇਲ ਕਰਦੇ ਜਾਣਾ ਸਟਾਪ ਲਾਸ ਲਾ ਕੇ, ਕਿਉਂਕਿ ਮਾਰਕੀਟ ਹੈਵੀ ਰਿਸਕੀ ਹੋ ਸਕਦੀ ਹੈ। ਤਾਂ ਤੁਸੀਂ ਜਿਹੜਾ ਸੈਕਿੰਡ ਟਾਰਗੇਟ ਤੁਸੀਂ ਦੇਖੋਗੇ ਵੀ ਕੀ ਨਿਕਲ ਕੇ ਆਉਂਦਾਗਾ, ਤੁਹਾਨੂੰ ਮੈਂ ਦੱਸਦਾ ਵੀ ਜੇ ਤੁਸੀਂ ਉਸ ਤੋਂ ਬਾਅਦ 11,200 ਦੇ ਬ੍ਰੇਕਆਊਟ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ 11,075, 11,150, 125, 11,000 ਤੇ ਹੈਵੀ ਸਪੋਰਟ ਹੈ। ਇਹ 25 25 ਪੁਆਇੰਟਾਂ ਦੇ ਤੁਸੀਂ ਸਕੈਲਪ ਕਰਦੇ ਜਾਣਾ। ਤੇ ਬਾਕੀ ਤੁਸੀਂ ਇਹ ਏਰੀਏ ਦੇ ਵਿੱਚ ਟ੍ਰੇਡ ਨਹੀਂ ਕਰਨੀ, ਇਹ ਨੋ ਟ੍ਰੇਡ ਜ਼ੋਨ ਏਰੀਆ ਹੈ। ਅਬ ਟ੍ਰੇਡ ਨੂੰ ਤੁਸੀਂ ਅਵੋਇਡ ਕਰਨਾ ਹੈ, ਓਨਲੀ ਸਪੋਰਟ ਤੇ ਰਜਿਸਟੈਂਸ ਤੇ ਤੁਸੀਂ ਟ੍ਰੇਡ ਕਰਨੀ ਹੈ, ਠੀਕ ਹੈ। ਤੇ ਜੇ ਤੁਸੀਂ ਮੇਰੇ ਨਾਲ ਡੇਲੀ ਟ੍ਰੇਡ ਕਰਨਾ ਚਾਹੁੰਦੇ ਹੋ, ਡੇਲੀ ਅਪਡੇਟ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਤੁਹਾਨੂੰ ਮੈਂ ਡੇਲੀ ਅਪਡੇਟ ਦਿੰਦਾ ਰਹੂੰਗਾ ਵੀ ਤੁਸੀਂ ਕਿਹੜੇ ਲੈਵਲਾਂ ਤੇ ਕਿੱਥੇ ਸਪੋਰਟ ਕਰਨੀ ਹੈ। ਬਾਕੀ ਤੁਹਾਨੂੰ ਇੱਕ ਮੈਂ ਖਾਸ ਗੱਲ ਹੋਰ ਦੱਸਦਾ ਨਾ, ਜੇ ਤੁਸੀਂ ਇਹ ਲੈਵਲਾਂ ਤੇ ਜਦੋਂ ਟ੍ਰੇਡ ਕਰਦੇ ਹੋ ਜਾਂ ਮਾਰਕੀਟ ਮੰਨ ਲਓ ਵੀ 11,300 ਤੇ ਓਪਨ ਹੁੰਦੀ ਹੈ ਜਾਂ ਇਸ ਏਰੀਏ ਦੇ ਵਿੱਚ ਓਪਨ ਹੁੰਦੀ ਹੈ, ਤਾਂ ਤੁਸੀਂ ਆਪਸ਼ਨ ਚੇਨ ਦੇ ਵਿੱਚ ਡਾਟਾ ਖੋਲ੍ਹ ਕੇ ਦੇਖ ਸਕਦੇ ਹੋ ਵੀ ਕਿੱਥੇ ਹੈਵੀ ਸਪੋਰਟ ਹੈ। ਤਾਂ ਉਹ ਸਪੋਰਟ ਦੇ ਉੱਤੇ ਤੁਸੀਂ ਟ੍ਰੈਂਡ ਲਾਈਨ ਲਾ ਸਕਦੇ ਹੋ। ਟ੍ਰੈਂਡ ਲਾਈਨ ਲਾਉਣ ਤੋਂ ਬਾਅਦ ਜਦੋਂ ਮਾਰਕੀਟ ਉਹ ਟ੍ਰੈਂਡ ਲਾਈਨ ਨੂੰ ਬ੍ਰੇਕ ਆਊਟ ਕਰਦੀ ਹੈ, ਤੁਸੀਂ ਉੱਥੇ ਸੇਫਲੀ ਟ੍ਰੇਡ ਕਰ ਸਕਦੇ ਹੋ। ਤੁਹਾਨੂੰ ਕੋਈ ਰਿਸਕ ਨਹੀਂ, ਤੁਹਾਨੂੰ 20, 30, 50 ਪੁਆਇੰਟਾਂ ਦਾ ਆਰਾਮ ਨਾਲ ਸਕੈਲਪ ਮਿਲ ਸਕਦਾ, ਪਰ ਧੱਕੇ ਨਾਲ ਤੁਸੀਂ ਮਾਰਕੀਟ ਦੇ ਵਿੱਚ ਕੋਈ ਟ੍ਰੇਡ ਨਹੀਂ ਕਰਨੀ। ਓਕੇ, ਮਿਲਦੇ ਆਂ 3 ਜੂਨ ਨੂੰ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਮੈਂ ਤੁਹਾਨੂੰ ਡੇਲੀ ਤੋਂ ਡੇਲੀ ਵਧੀਆ ਤੋਂ ਵਧੀਆ ਅਪਡੇਟ ਦਿੰਦਾ ਰਹੂੰਗਾ। Okay, thank you.